ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਸਰਫੇਸ ਹੋਈ ਸੀ ਜਿਹਦੇ ਵਿੱਚ ਇੱਕ ਮੁੰਡਾ ਤੇ ਕੁੜੀ ਇੱਕ ਬਜ਼ੁਰਗ ਲੇਡੀ ਸੀ ਉਹਦਾ ਉਹਨਾਂ ਦਾ ਪਰਸ ਕੋਕੀ ਭੱਜ ਲਈ ਸੀ ਤੇ ਅਸੀਂ ਐਸਐਸਪੀ ਸਾਹਿਬ ਸ਼੍ਰੀ ਨਾਨਕ ਸਿੰਘ ਆਈਪੀਐਸ ਉਹਨਾਂ ਦੇ ਨਿਰਦੇਸ਼ਾਂ ਤਹਿਤ ਇਮੀਡੀਏਟਲੀ ਟੀਮਸ ਫਾਰਮ ਕਰਕੇ ਤੇ ਅਸੀਂ ਰੇਡ ਕੀਤੀ ਹੈ ਜੀ ਤੇ ਵਿਦਨ 3 ਆਵਰਸ ਅਸੀਂ ਦੋਨੇ ਜਿਹੜੇ ਕ୍ୟੂਜ਼ ਅਸੀਂ ਅਪ੍ਰੀਹੈਂਡ ਕਰ ਲਈ ਜਿਨ੍ਹਾਂ ਦੀ ਬਾਅਦ ਚ ਤਲਾਸ਼ੀ ਲੈਣ ਤੇ ਨਾ ਤੂੰ 500 ਨਿਸ਼ਾਨੀ ਗੋਲੀਆਂ ਵੀ ਮਿਲੀਆਂ ਨੇ ਤੇ ਨਾਲੇ ਇਹ ਇਹ ਦੋਨੇ ਅਕਿਊਜ਼ਡ ਤਕਰੀਬਨ 11 ਤੋਂ 12 ਮਾਰਦਾ ਤਾਂ ਪੂਰੇ ਸ਼ਹਿਰ ਦੇ ਵਿੱਚ ਪਿਛਲੇ 15 ਦਿਨਾਂ ਦੇ ਕਰ ਚੁੱਕੇ ਹਨ ਕਾਰਨ ਕੀ ਜੀਗਾ ਨਸ਼ੇ ਆਦੀ ਸੀ ਕੀ ਹਾਂਜੀ ਬਿਲਕੁਲ ਜੀ ਇਹ ਨਸ਼ੇ ਦੇ ਆਦੀ ਸੀ ਉਹ ਨਸ਼ੇ ਦੀ ਤੋੜ ਲੱਗਦੀ ਸੀ ਤਾਂ ਫਿਰ ਇਹ ਸਵੇਰੇ ਮਤਲਬ ਕਿ ਆਰ ਡਰ ਥਾਵਾਂ ਤੇ ਬਿਜ਼ੀ ਲੋਕੇਸ਼ਨਸ ਤੇ ਜਿੱਥੇ ਰਸਜਰੰਦਾ ਉੱਥੇ ਵਾਰਦਾ ਦੋ ਜਾਮ ਕਰਦੇ ਸੀ ਉਸ ਤੋਂ ਬਾਅਦ ਤੇ ਇਹ ਨਸ਼ੇ ਦਾ ਸਿਵਨ ਕਰਕੇ ਤੇ ਆਪਦਾ ਫਿਰ ਨੈਕਸਟ ਡੇ ਦੁਆਰਾ ਸੇਮ ਚੀਜ਼ ਰਿਪੀਟ ਕਰਦੇ ਸੋਬਾਈਲੇ ਕਿਨੇ ਮੋਬਾਈਲ ਵਗੈਰਾ ਹਾਂਜੀ ਇਹ ਕੁੜੀ ਦਾ ਨਾਂ ਹੈਗਾ ਜਸਪ੍ਰੀਤ ਕੌਰ son of ਰਣਜੀਤ ਕੌਰ daughter of ਰਣਜੀਤ ਕੌਰ ਇਹ ਨੈਣਾ ਪਿੰਡ ਦੀ ਰਹਿਣ ਵਾਲੀ ਹੈ ਤੇ ਮੁੰਡੇ ਦਾ ਨਾਂ ਹੈਗਾ ਜੀ ਗਗਨਦੀਪ ਸਿੰਘ ਏਲੀਅਸ ਗੌਰਵ ਇਹ ਮਹਿਮਲਪੁਰ ਜੱਟਾ ਰਹਿਣ ਵਾਲਾ ਮੁੰਡੇ ਦੇ ਪਹਿਲਾਂ ਇਸ ਤੋਂ ਪਹਿਲਾਂ ਸੱਤ ਪਰਚੇ ਸਨੇਚਿੰਗ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਨੇ ਤੇ ਕੁੜੀ ਉੱਤੇ ਵੀ ਇੱਕ ਪਰਚਾ ਸਨੇਚਿੰਗ ਦਾ ਲੋਰੀਗੇਟ ਥਾਣਾ ਵਿੱਚ ਦਰਜ ਦੋਨੋਂ ਇਕੱਠੇ ਕਿਵੇਂ ਹੋਏ ਭੈ ਪਰਾਨੀ ਇਹ ਕਿਵੇਂ ਹੋ ਗਏ ਨਹੀਂ ਆਪਸ ਵਿੱਚ ਤੇ ਦੋਨੇ ਜਣੇ ਨਸ਼ਾ ਕਰਨ ਦੇ ਪਾਦੀ ਨਹੀਂ ਤੇ ਉਸ ਹੱਬ ਨੇ ਆਪਦੇ ਸਰਕਲ ਦੇ ਵਿੱਚ ਇਕੱਠੇ ਹੋਏ ਆ ਕਾਫੀ ਚਿਤੂ ਪਰ ਕਿੰਨੇ ਕ ਵਾਰ ਦਾ ਤਾਂ ਆਪਣੇ ਇਲਾਕੇ ਦੇ ਵਿੱਚ ਟ੍ਰੇਸ ਹੋ ਗਏ ਇਹਨਾਂ ਦੇ ਇਹਦੇ ਨਾਲ ਜੀ ਸ਼ਹਿਰ ਦੇ ਵਿੱਚ ਤਕਰੀਬਨ 11 ਤੋਂ 12 ਮਾਰਦਾ ਤਾਂ 8-8 ਥਣੇ ਵੀ ਟ੍ਰੇਸ ਹੋ ਗਏ ਸੀ ਮੋਬਾਈਲ ਕਿਰ ਕਿ ਵੇਚਦੇ ਸੀ ਵੀ ਗੱਲ ਜਦ ਮੋਬਾਈਲ ਜੀ ਇਹ ਮੋਬਾਈਲ ਨੂੰ ਇਮੀਡੀਏਟਲੀ ਵਿੱਚੋਂ ਪੈਸੇ ਕੱਢ ਕੇ ਤੇ ਮੋਬਾਈਲ ਕਿਸੇ ਸੰਸਾਨ ਥਾਂ ਤੇ ਸੁੱਟ ਦਿੰਦੇ ਸੀ ਮੋਬਾਈਲ ਪਰ ਸਭ ਕੁਝ ਸੁੱਟ ਗਈ ਤੇ ਸਿਰਫ ਪੈਸੇ ਇਹਦੇ ਵਿੱਚੋਂ ਕੱਢ ਕੇ ਭਜਾ ਦਿੰਦੇ ਸੀ ਤੇ ਉਹੀ ਨੌਜਵਾਨ ਲੜਕੇ ਲੜਕੀਆਂ ਮਤਲਬ ਜਿਨ੍ਹਾਂ ਦੀ ਕਿ ਤੈਅਤ ਸੀ ਕਿ ਮੋਟਰਸਾਈਕਲ ਤੇ ਆਂਦੇ ਨੇ ਤੇ ਖੋ ਕਰਕੇ ਚਲੇ ਜਾਂਦੇ ਨੇ ਮਤਲਬ ਬਿਲਕੁਲ ਜੀ ਬਿਲਕੁਲ ਜੀ ਇਹ ਉਹੀ ਮੁੰਡਾ ਕੁੜੀ ਨੇ ਜਿਹੜੇ ਕਾਫੀ ਦਿਨਾਂ ਤੋਂ ਮਤਲਬ ਕਿ ਇਹ ਸਰਗਣਾ ਸੀਗੀ ਤੇ ਇਸ ਚੀਜ਼ ਨੂੰ ਅੰਜਾਮ ਦੇ ਰਹੇ ਸੀ ਤੇ ਇਹ ਕੱਲ-ਕੱਲ ਦੇ ਵਿੱਚ ਇਸ ਵੇਲੇ ਇਹ ਦੋ ਵਾਰ ਦਾ ਤਨੰਜਾਮ ਦੇ ਚੁੱਕੀ ਸੀ ਤੇ ਤੀਜੀ ਦੀ ਫਰਾਕ ਚ ਸੀ ਜਦ ਤੱਕ ਟਾਕੜ ਨੂੰ ਕਰਦੇ ਸੀਗੇ ਇਹ ਜ਼ਿਆਦਾਤਰ ਬਜ਼ੁਰਗ ਲੇਡੀਜ਼ ਜਿਨ੍ਹਾਂ ਕੋਪਰਸ ਮੋਬਾਈਲ ਫੋਨ ਜਿਹੜੇ ਮੋਬਾਈਲ ਫੋਨ ਤੇ ਨਹੀਂ ਬੇਸਿਕਲੀ ਪਰਸਨਲ ਟਾਈਮ ਕਰਦੇ ਸੀ ਤੇ ਮੋਬਾਈਲ ਫੋਨ ਵਗੈਰਾ ਇਹ ਸੁੱਟ ਜਾਂਦੇ ਸੀ